ਹਜ਼ਾਰਾਂ ਸਾਲਾਂ ਤੋਂ kalimirch ਆਪਣੀ ਹਿੰਦੁਸਤਾਨੀ ਤਹਿਜ਼ੀਬ ਦੇ ਵਿੱਚ, ਸਾਡੀ ਕਿਚਨ ਦੇ ਵਿੱਚ ਔਰ ਆਯੁਰਵੇਦ ਦੇ ਵਿੱਚ ਦਵਾਈ ਦੇ ਤੌਰ ਤੇ ਇਸਤੇਮਾਲ ਹੁੰਦੀ ਆ ਰਹੀ ਹੈ। ਇਹਨੂੰ ਸੰਸਕ੍ਰਿਤ ਦੇ ਵਿੱਚ ਮਾਗਧੀ ਜਾਂ ਕ੍ਰਿਸ਼ਨਾ ਵੀ ਕਿਹਾ ਜਾਂਦਾ ਹੈ ਔਰ ਐਸੇ ਸੈਂਕੜੋਂ ਯੋਗ ਆਯੁਰਵੇਦ ਦੇ ਗ੍ਰੰਥਾਂ 'ਚ ਮਿਲਦੇ ਆ, ਜਿਸ ਨਾਲ ਇਹ ਅਲੱਗ-ਅਲੱਗ ਬਿਮਾਰੀਆਂ 'ਚ ਇਸਤੇਮਾਲ ਹੁੰਦੀ ਹੈ। ਔਰ ਮੰਦਾਗਨੀ ਜਿਹਨੂੰ ਕਹਿੰਦੇ ਆ ਕਿ ਭੁੱਖ ਨਾ ਲੱਗਣਾ ਜਾਂ ਤੁਹਾਡੀ ਜਿਹੜੀ ਇੰਟਰਨਲ ਡਾਈਜੈਸਟਿਵ ਫਾਇਰ ਜਿਹੜੀ ਹੈ ਉਹ ਵੀਕ ਹੋ ਜਾਏ, ਉਸ ਵੇਲੇ kalimirch ਦਾ ਇਸਤੇਮਾਲ ਜ਼ਿਆਦਾ ਕੀਤਾ ਜਾਂਦਾ ਹੈ। ਔਰ ਬਹੁਤ ਸੇ ਐਸੇ ਯੋਗ ਹੈ ਜਿਨ੍ਹਾਂ 'ਚ kalimirch ਇਸਤੇਮਾਲ ਹੁੰਦੀ ਹੈ, ਜਿਹਨਾਂ ਸਭ ਤੋਂ ਪਹਿਲਾਂ ਤ੍ਰਿਕਟੂ ਜਿਹਨੂੰ ਅਸੀਂ ਕਹਿੰਦੇ ਹਾਂ। ਤ੍ਰਿਕਟੂ ਦਾ ਮਤਲਬ ਹੈ ਕਿ ਤਿੰਨ ਕੜਵੀਆਂ ਚੀਜ਼ਾਂ, ਉਹ 'ਚ ਹੈ ਮਗਾਂ, ਮਿਰਚਾਂ, ਸੁੰਢ। ਉਹ 1 ਗ੍ਰਾਮ ਦੀ ਮਾਤਰਾ 'ਚ ਸ਼ਹਿਦ ਨਾਲ ਮਿਲਾ ਕੇ ਸਵੇਰੇ ਸ਼ਾਮ ਪੇਸ਼ੈਂਟ ਨੂੰ ਚਟਾਈਦਾ ਅਤੇ ਨਾਲ ਅਸੀਂ ਤੁਲਸੀ ਵਾਲੀ ਚਾਹ ਉਹਨੂੰ ਪਿਲਾ ਦਈਦੀ ਹੈ ਅਤੇ ਉਹਦੇ ਨਾਲ ਕਫ ਨਿਸ਼ਕਾਸਨ ਹੋ ਜਾਂਦਾ, ਨਵਾਂ ਕਫ ਬਣਨਾ ਬੰਦ ਹੋ ਜਾਂਦਾ ਹੈ ਔਰ ਪੇਸ਼ੈਂਟ ਨੂੰ ਜਿਹੜੀ ਕਫ ਦੀ ਜਕੜਨ ਹੈ ਉਹਦੇ ਲਈ ਬਹੁਤ ਉਹਨੂੰ ਉਹਦੇ ਨਾਲ ਫਾਇਦਾ ਮਿਲਦਾ ਹੈ। ਉਹ kalimirch ਦਾ ਸੇਵਨ ਬਹੁਤ ਘੱਟ ਕਰਨ, ਕਿਉਂਕਿ ਪਿਸ਼ਾਬ ਦੀ ਜਲਨ ਦੇ ਵਿੱਚ, ਕਿਉਂਕਿ ਜਿਹੜੀ ਯੂਰੀਥਰਾ ਦੀ ਇੰਟਰਨਲ ਮਿਊਕੋਜ਼ਾ ਉਹਨੂੰ ਇਹ ਕਈ ਵਾਰੀ ਇਰੀਟੇਟ ਕਰਦੀ ਹੈ। ਤਾਂ ਜਿਨ੍ਹਾਂ ਨੂੰ ਪਾਇਲਸ ਜ਼ਿਆਦਾ ਰਹਿੰਦੀ ਹੈਗੀ ਆ, ਉਹ ਵੀ ਪੇਸ਼ੈਂਟ ਐਜ਼ ਅ ਕੰਟਰਾਡਿਕਸ਼ਨ ਇਹਦਾ ਇਸਤੇਮਾਲ ਘੱਟ ਤੋਂ ਘੱਟ ਕਰਨ, ਕਿਉਂਕਿ ਕੋਈ ਵੀ ਚੀਜ਼ ਜੇ ਉਚਿਤ ਮਾਤਰਾ 'ਚ ਲਈ ਜਾਏ ਤਾਂ ਔਸ਼ਧੀ ਹੈ। ਮੈਂ ਡਾਕਟਰ ਰਵਿੰਦਰ ਵਾਤਸਾਇਨ ਆਪਣੇ ਸਾਰੇ ਦਰਸ਼ਕਾਂ ਦਾ ਔਰ ਸਰੋਤਿਆਂ ਦਾ ਬਹੁਤ ਸਵਾਗਤ ਕਰਦਾ ਹਾਂ। ਪਿਛਲੇ ਸੀਰੀਜ਼ 'ਚ ਅਸੀਂ ਜਿਹੜੀ ਸਾਡੀ ਕਿਚਨ ਸ਼ੈਲਫ ਦੇ ਉੱਤੇ ਹਰਬਸ ਪਈਆਂ ਉਹਨਾਂ ਬਾਰੇ ਅਸੀਂ ਗੱਲ ਕਰਦੇ ਆ ਰਹੇ ਹਾਂ। ਉਸੇ ਲੜੀ ਦੇ ਵਿੱਚ ਅਸੀਂ ਇੱਕ ਬਹੁਤ ਹੀ ਜਿਹੜੀ ਜ਼ਰੂਰੀ ਹਰਬ ਸਾਡੀ ਕਿਚਨ 'ਚ ਪਈ ਹੁੰਦੀ ਹੈ, ਅਸੀਂ ਆਮ ਉਹਨੂੰ ਇਸਤੇਮਾਲ ਕਰਦੇ ਹਾਂ, kalimirch, ਜਿਹਨੂੰ ਪਾਈਪਰ ਨਾਈਗਰਮ ਕਿਹਾ ਜਾਂਦਾ ਹੈ, ਉਹਦਾ ਲੈਟਿਨ ਨੇਮ ਹੈ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਹਜ਼ਾਰਾਂ ਸਾਲਾਂ ਤੋਂ kalimirch ਆਪਣੀ ਹਿੰਦੁਸਤਾਨੀ ਤਹਿਜ਼ੀਬ ਦੇ ਵਿੱਚ, ਸਾਡੀ ਕਿਚਨ ਦੇ ਵਿੱਚ ਔਰ ਆਯੁਰਵੇਦ ਦੇ ਵਿੱਚ ਦਵਾਈ ਦੇ ਤੌਰ ਤੇ ਇਸਤੇਮਾਲ ਹੁੰਦੀ ਆ ਰਹੀ ਹੈ। ਇਹਨੂੰ ਸੰਸਕ੍ਰਿਤ ਦੇ ਵਿੱਚ ਮਾਗਧੀ ਜਾਂ ਕ੍ਰਿਸ਼ਨਾ ਵੀ ਕਿਹਾ ਜਾਂਦਾ ਹੈ ਔਰ ਐਸੇ ਸੈਂਕੜੋਂ ਯੋਗ ਆਯੁਰਵੇਦ ਦੇ ਗ੍ਰੰਥਾਂ 'ਚ ਮਿਲਦੇ ਆ, ਜਿਸ ਨਾਲ ਇਹ ਅਲੱਗ-ਅਲੱਗ ਬਿਮਾਰੀਆਂ 'ਚ ਇਸਤੇਮਾਲ ਹੁੰਦੀ ਹੈ। ਇਹ ਆਪਾਂ ਜਿਹੜੀ ਮਿਰਚ ਆਪਾਂ ਜਾਣਦੇ ਹਾਂ ਕਿ ਤਸੀਰ ਦੇ ਵਿੱਚ ਇਹ ਥੋੜ੍ਹੀ ਜਿਹੀ ਗਰਮਾਇਸ਼ 'ਤੇ ਹੁੰਦੀ ਹੈ ਔਰ ਇਹਦਾ ਜਿਹੜਾ ਟੇਸਟ ਹੈ ਉਹ ਪੰਜੈਂਟ ਟੇਸਟ ਹੁੰਦਾ ਹੈ। ਔਰ kalimirch ਘਰੇਲੂ ਇਸਤੇਮਾਲ ਤੋਂ ਇਲਾਵਾ ਔਰ ਔਸ਼ਧੀਆਂ ਤੋਂ ਇਲਾਵਾ ਇਹਦਾ ਜਿਹੜਾ ਮੇਨ ਮਕਸਦ, ਸੰਸਕ੍ਰਿਤ ਵਰਡ ਆਉਂਦਾ ਪਰਮਾਥੀ। ਪਰਮਾਥੀ ਦਾ ਮਤਲਬ ਹੁੰਦਾ ਕੋਈ ਐਸੀ ਕੋਈ ਵੀ ਔਸ਼ਧੀ ਜੋ ਤੁਹਾਡੀ ਬਾਡੀ ਦੇ ਬਲੌਕਡ ਚੈਨਲਸ ਨੂੰ ਓਪਨ ਕਰੇ, ਤੋ kalimirch ਉਸ ਸ਼੍ਰੇਣੀ 'ਚ ਇਸਤੇਮਾਲ ਹੁੰਦੀ ਹੈ। ਤੋ ਇਸ ਲਈ ਬਹੁਤ ਸਿਆਣੇ ਬਜ਼ੁਰਗ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਬਲੱਡ ਦੇ ਵਿੱਚ ਕਲੋਟਿੰਗ ਦੀ ਪ੍ਰੋਬਲਮ ਆਉਂਦੀ ਸੀ, ਉਹਨਾਂ ਨੂੰ kalimirch ਦਾ ਇਸਤੇਮਾਲ ਰੈਗੂਲਰ ਤੌਰ 'ਤੇ ਕਰਾਉਂਦੇ ਆ।
ਤੋ ਲੇਕਿਨ kalimirch ਸਭ ਤੋਂ ਪਹਿਲਾਂ ਇੱਕ ਡਾਈਜੈਸਟਿਵ ਔਰ ਪਾਚਕ ਹੈ, ਕਾਰਮੀਨੇਟਿਵ, ਭੁੱਖ ਲਗਾਉਂਦੀ ਹੈ ਔਰ ਪੇਟ ਦੇ ਗੈਸ, ਅਫਾਰਾ ਔਰ ਮੰਦਾਗਨੀ ਜਿਹਨੂੰ ਕਹਿੰਦੇ ਆ ਕਿ ਭੁੱਖ ਨਾ ਲੱਗਣਾ ਜਾਂ ਤੁਹਾਡੀ ਜਿਹੜੀ ਇੰਟਰਨਲ ਡਾਈਜੈਸਟਿਵ ਫਾਇਰ ਜਿਹੜੀ ਹੈ ਉਹ ਵੀਕ ਹੋ ਜਾਏ, ਉਸ ਵੇਲੇ kalimirch ਦਾ ਇਸਤੇਮਾਲ ਜ਼ਿਆਦਾ ਕੀਤਾ ਜਾਂਦਾ ਹੈ। ਔਰ ਬਹੁਤ ਸੇ ਐਸੇ ਯੋਗ ਹੈ ਜਿਨ੍ਹਾਂ 'ਚ kalimirch ਇਸਤੇਮਾਲ ਹੁੰਦੀ ਹੈ, ਜਿਹਨਾਂ ਸਭ ਤੋਂ ਪਹਿਲਾਂ ਤ੍ਰਿਕਟੂ ਜਿਹਨੂੰ ਅਸੀਂ ਕਹਿੰਦੇ ਹਾਂ। ਤ੍ਰਿਕਟੂ ਦਾ ਮਤਲਬ ਹੈ ਕਿ ਤਿੰਨ ਕੜਵੀਆਂ ਚੀਜ਼ਾਂ, ਉਹ 'ਚ ਹੈ ਮਗਾਂ, ਮਿਰਚਾਂ, ਸੁੰਢ। ਮਗ ਕਹਿੰਦੇ ਪਿਪਲੀ ਨੂੰ, ਮਰਿਚ kalimirch ਔਰ ਸੌਂਠ, ਸੁੰਢ ਜਿਹੜੀ ਹੈ। ਇਨ ਤਿੰਨਾਂ ਚੀਜ਼ਾਂ ਦਾ ਇਸਤੇਮਾਲ ਮਲਟੀਪਲ ਅਸੀਂ ਸ਼੍ਰੇਣੀ 'ਚ ਡਿਜ਼ੀਜ਼ 'ਚ ਕਰਦੇ ਹਾਂ। ਸਭ ਤੋਂ ਪਹਿਲਾਂ ਕਫ ਐਂਡ ਕੋਲਡ 'ਚ ਦਿੱਤਾ ਜਾਂਦਾ, ਜਿਸ ਕਿਸ ਨੂੰ ਰਿਕਰੈਂਟ ਕਫ, ਕੋਲਡ, ਐਲਰਜੀਜ਼ ਰਹਿੰਦੀਆਂ ਹੋਣ, ਤਾਂ ਉਸ ਕੰਡੀਸ਼ਨ 'ਚ ਮਗਾ, ਮਿਰਚਾਂ, ਸੁੰਢ ਤਿੰਨਾਂ ਚੀਜ਼ਾਂ ਦਾ ਜਿਹੜਾ ਯੋਗ ਹੈ ਉਹ 1 ਗ੍ਰਾਮ ਦੀ ਮਾਤਰਾ 'ਚ ਸ਼ਹਿਦ ਨਾਲ ਮਿਲਾ ਕੇ ਸਵੇਰੇ ਸ਼ਾਮ ਪੇਸ਼ੈਂਟ ਨੂੰ ਚਟਾਈਦਾ ਤੇ ਨਾਲ ਅਸੀਂ ਤੁਲਸੀ ਵਾਲੀ ਚਾਹ ਉਹਨੂੰ ਪਿਲਾ ਦਈਦੀ ਹੈ ਤੇ ਉਹਦੇ ਨਾਲ ਕਫ ਨਿਸ਼ਕਾਸਨ ਹੋ ਜਾਂਦਾ, ਨਵਾਂ ਕਫ ਬਣਨਾ ਬੰਦ ਹੋ ਜਾਂਦਾ ਹੈ ਔਰ ਪੇਸ਼ੈਂਟ ਨੂੰ ਜਿਹੜੀ ਕਫ ਦੀ ਜਕੜਨ ਹੈ ਉਹਦੇ ਲਈ ਬਹੁਤ ਉਹਨੂੰ ਉਹਦੇ ਨਾਲ ਫਾਇਦਾ ਮਿਲਦਾ ਹੈ। ਤੇ ਕਈ ਜਿਹੜੇ ਸਿਆਣੀਆਂ ਔਰਤਾਂ ਸੀਗੀਆਂ, ਉਹ ਕਿਸੇ ਨੂੰ ਜ਼ਿਆਦਾ ਛਿੱਕਾਂ ਆਉਂਦੀਆਂ ਹਨ, ਉਹਦੇ ਲਈ ਕੀ ਕਰਦੇ ਸੀਗੇ ਕਿ ਸਿੰਪਲ ਮਿਸ਼ਰੀ ਦੇ ਵਿੱਚ ਪੰਜ ਚਾਰ ਕਾਲੀ ਮਿਰਚਾਂ ਨੂੰ ਮਿਕਸੀ 'ਚ ਗੇੜਾ ਦੇ ਕੇ ਦੇਸੀ ਘਿਓ ਦੇ ਨਾਲ ਭੁੰਨ ਕੇ ਉਹ ਪੇਸ਼ੈਂਟ ਨੂੰ ਖਿਲਾ ਦਿੰਦੇ ਸੀ ਤੇ ਉਹਦੇ ਨਾਲ ਵੀ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਤੋ ਇਨ ਸ਼ਾਰਟ kalimirch ਜਿਹੜੀ ਹੈਗੀ ਹੈ, ਇਹਦੇ ਬਹੁਤ ਫਾਇਦੇ ਹੈ, ਲੇਕਿਨ ਇਹਦੀ ਕੰਟਰਾਡਿਕਸ਼ਨਸ ਵੀ ਹੈ। ਕੰਟਰਾਡਿਕਸ਼ਨ ਇਸ ਤਰੀਕੇ ਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਬਰਨਿੰਗ ਮਿਕਚੁਰੇਸ਼ਨ ਰਹਿੰਦੀ ਹੈ, ਉਹ kalimirch ਦਾ ਸੇਵਨ ਬਹੁਤ ਘੱਟ ਕਰਨ, ਕਿਉਂਕਿ ਪਿਸ਼ਾਬ ਦੀ ਜਲਨ ਦੇ ਵਿੱਚ, ਚੂੰਕਿ ਜਿਹੜੀ ਯੂਰਿਥਰਾ ਦੀ ਇੰਟਰਨਲ ਮਿਊਕੋਜ਼ਾ ਉਹਨੂੰ ਇਹ ਕਈ ਵਾਰੀ ਇਰੀਟੇਟ ਕਰਦੀ ਹੈ। ਤਾਂ ਜਿਨ੍ਹਾਂ ਨੂੰ ਪਾਇਲਸ ਜ਼ਿਆਦਾ ਰਹਿੰਦੀ ਹੈਗੀ ਆ, ਉਹ ਵੀ ਪੇਸ਼ੈਂਟ ਐਜ਼ ਅ ਕੰਟਰਾਡਿਕਸ਼ਨ ਇਹਦਾ ਇਸਤੇਮਾਲ ਘੱਟ ਤੋਂ ਘੱਟ ਕਰਨ, ਕਿਉਂਕਿ ਕੋਈ ਵੀ ਚੀਜ਼ ਜੇ ਉਚਿਤ ਮਾਤਰਾ 'ਚ ਲਈ ਜਾਏ ਤਾਂ ਔਸ਼ਧੀ ਹੈ, ਜੇ ਉਚਿਤ ਮਾਤਰਾ 'ਚ ਨਾ ਲਈ ਜਾਏ ਤਾਂ ਉਹਦੇ ਗਲਤ ਉਹਦੇ ਪ੍ਰਭਾਵ ਹੋ ਸਕਦੇ ਹੈ। ਤੋ ਇੱਕ ਇਨ ਸ਼ਾਰਟ ਇਹ ਸਾਡੇ ਕਿਚਨ ਦੀ ਇੱਕ ਐਸੀ ਬਿਹਤਰੀਨ ਇੱਕ ਸਾਡੀ ਹਰਬ ਹੈ ਜਿਹਦੇ ਮਲਟੀਪਲ ਫਾਇਦੇ ਹੈ ਔਰ ਇਹਨੂੰ ਆਪਾਂ ਰੈਗੂਲਰ ਸੇਵਨ ਕਰੀਏ ਇਹਦਾ ਇਹ ਨਿਰਦਿਸ਼ਟ ਮਾਤਰਾ ਦੇ ਨਾਲ ਔਰ ਇਸ ਤੋਂ ਆਪਾਂ ਫਾਇਦਾ ਉਠਾਈਏ। Thank you very much.